ਪੰਜਾਬ ਬੰਦਰ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਜਿੱਥੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਹਨ ਉੱਥੇ ਬਹੁਤ ਸਾਰੇ ਮਕਾਨਾਂ ਦੇ ਚੋਣ ਅਤੇ ਛੱਤਾ ਡਿਗਣ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਹਨ ਇਸੇ ਵਿਸ਼ੇ ਦਾ ਇੱਕ ਅਹਿਮ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ ਦੀ ਬੰਗਾ ਟਿਪਸਟੋਰ ਦੀ ਦੂਸਰੀ ਮੰਜ਼ਲ ਮੀਂਹ ਦੇ ਕਾਰਨ ਢਹਿ ਢੇਰੀ ਹੋ ਗਈ ਚੰਗੀ ਗੱਲ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਦਾ ਕਰੀਬ 50000 ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਮਾਲਕਾਂ ਨੂੰ ਪਹਿਲਾਂ ਕਈ ਵਾਰ ਦੁਕਾਨ ਦੀ ਰਿਪੇਅਰ ਕਰਵਾਉਣ ਦਾ ਕਿਹਾ ਪਰੰਤੂ ਉਹਨਾਂ ਦੁਆਰਾ ਕੁਝ ਵੀ ਨਹੀਂ ਕੰਮ ਕਰਵਾਇਆ ਗਿਆ। ਹਾਂਜੀ ਆ ਜੀ ਸਾਡੀ ਦੁਕਾਨ ਬੰਗਾ ਟਿੰਬਰ ਵਰਾਇਆ ਤੇ ਇਹ ਸਾਡੇ ਕੋਲ ਕਾਫੀ ਚਿਰ ਦੀ ਦੁਕਾਨ 40 ਸਾਲ ਪਹਿਲਾਂ ਹੀ ਸਾਡੇ ਕੋਲ ਦੁਕਾਨ ਹੈ ਤੇ ਇਹਨਾਂ ਦਾ ਜਿਹੜਾ ਸਾਡੇ ਕੋਲ ਕਿਰਾਏ ਤੇ ਜਿਹੜਾ ਮਾਲਕ ਹੈ ਮਹਿੰਦਰ ਸਿੰਘ ਜਦੋਂ ਭਾਈ ਜਿੰਦਾ ਲਾਕਾ ਮਹਿੰਦੂ ਸਿੰਘ ਉਹਨਾਂ ਦੇ ਉੱਪਰ ਚਬਾਦਾ ਜਿਹੜਾ ਸੀਗਾ ਦੂਜੀ ਮਜ਼ਲ ਦਾ ਉਹ ਮੈਂ ਕਈ ਵਾਰੀ ਉਹਨਾਂ ਕਿਹਾ ਵੀ ਇਹ ਚਬਾਦਾ ਤੁਸੀਂ ਸਹੀ ਕਰਾ ਲਓ ਬੇਸ਼ਅਤ ਡਿਗਣ ਵਾਲੀ ਆ ਉਹ ਨਹੀਂ ਸਾਡੀ ਆਕਤ ਨਹੀਂ ਸੁਣੀ ਤੇ ਉਹਦੀ ਸਾਥ ਚਬਾਦੇ ਸਾਡ ਦੇਖ ਕੇ ਸਾਡੀ ਥੱਲੇ ਸਾਡ ਡਿੱਗ ਪਈ ਆ ਤੇ ਸਾਡਾ ਨੁਕਸਾਨ ਕਾਫੀ ਹੋ ਗਿਆ ਹੱਨੇ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਸਾਡਾ 50 ਹਜ਼ਾਰ ਦਾ ਹੋਣੇ ਨੁਕਸਾਨ ਦੇ ਕਿੰਨੀ ਵਾਰੀ ਬਾਕੀ ਬਾਕੀ ਜਿਹੜੀ ਬਿਲਡਿੰਗ ਸਾਡੇ ਕੋਲ ਹੈਗੀ ਆ ਉਹਦਾ ਵੀ ਉਹ ਕਾਦ ਉਹਦਾ ਸਦਾਨ ਕਰ ਕੋਈ ਨਾ ਗਾਹਾਂ ਨੂੰ ਚੰਨਾ ਹੋਵੇ ਨਾਲ ਦੀ ਲਗਾਂ ਦੇ ਉੱਪਰ ਜਵਾਦਾ ਆ ਉਹਦਾ ਵੀ ਸੰਦਾਤ ਕੰਨ ਜੇਲੇ ਨੁਕਸਾਨ ਨਾ ਹੋਵੇ ਉਹਨਾਂ ਦੇ ਜਵਾਦਾ ਡਿਗਣ ਦੇ ਨਾਲ ਸਾਡੇ ਆਪਣੇ ਦੁਕਾਨ ਦੀ ਛੱਡੀ ਗਈ ਆ ਉਹ ਵੀ ਡਿਗਣ ਵਾਲੀ ਲੱਗਦੀ ਆ ਉਹ ਪਾਰਲੀ ਵੀ ਡਿਗਣ ਵਾਲੀ ਆ ਹਾਂਜੀ ਬਾਕੀ ਇਹ ਸ਼ੀਸ਼ਾ ਇੱਧਰ ਟੁੱਟ ਗਿਆ ਦੁਕਾਨ ਦਾ ਸਾਡੇ ਕਾਫੀ ਨੁਕਸਾਨ ਸਾਡਾ ਹੋ ਗਿਆ ਸਾਡੇ ਆ ਬਿੰડા-ਬਿੰડા ਦਾ ਹੋ ਗੰਦੇ-ਗੰਦੇ ਸਾਧ ਥੱਲੇ ਛੱਤੀ ਪਾਈ ਸੀ ਉਹ ਵੀ ਟਾ ਗਈ ਥੱਲੇ ਉਹਨਾਂ ਦੀ ਜਵਾਦੇ ਦੇ ساتھ ਡਿਗੀ ਤੇ ਥੱਲੇ-ਥੱਲੇ ਸਾਡੀ ਛੱਡੀ ਸਾਡੀ ਡਿਗੀ ਸਾਡੇ The ground. Good.